ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਕੀ ਹਾਲ ਚਾਲ ਹੈ ਜੀ? ਅੱਜ ਸਵੇਰ ਤੋਂ ਕੰਮ ਕਰਨ ਲੱਗੀ ਹੋਈ ਹਾਂ ਮੈਂ। ਦੇਖੋ, ਸਾਰੀਆਂ ਸਫਾਈਆਂ ਸਫੂਈਆਂ ਕੀਤੀਆਂ ਤੇ ਆਹ ਇਹਦਾ ਵਾਲਪੇਪਰ ਲਾਇਆ। ਹੁਣ ਮੈਂ ਬਣਾ ਰਹੀ ਹਾਂ ਜੀ ਕੌਫੀ, ਕਿਉਂਕਿ ਸਿਰ ਦਰਦ ਹੋ ਰਿਹਾ ਮੇਰਾ ਬਹੁਤ ਹੀ ਜ਼ਿਆਦਾ। ਤੇ ਸਾਰਿਆਂ ਨੂੰ ਦੱਸੋ ਜੀ, ਸਰਦੀ ਵਾਲੇ ਕੱਪੜੇ ਕਿਹਨਾਂ ਕਿਹਨਾਂ ਨੇ ਕੱਢ ਲਏ? ਤੇ ਆਹ ਦੇਖੋ ਜੀ, ਇੱਧਰ ਬੋਰਾ ਭਰਿਆ ਹੋਇਆ ਸਰਦੀ ਵਾਲੇ ਕੱਪੜਿਆਂ ਦਾ, ਤੇ ਉਹ ਵਿਚਾਰਾ ਹੁਣ ਸਾਈਡ ਤੇ ਹੋ ਕੇ ਲੱਗ ਗਿਆ, ਕਿਉਂਕਿ ਗਰਮੀ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੁੰਦਾ ਵੀ ਕੂਲਰ ਦੀ ਕਿੰਨੀ ਹੁੰਦੀ ਆ ਨਾ, ਵੀ ਹਾਂ ਵੀ ਕੂਲਰ ਦੇ ਵਿੱਚ ਸਾਰੇ ਕਿੰਨੇ ਖੁਸ਼ ਹੁੰਦੇ ਆ ਵੀ ਠੰਡਾ ਠੰਡਾ ਦਿੰਦਾ ਏਸੀ ਦੇ ਨਾਲ। ਤੇ ਆਹ ਦੇਖੋ ਜੀ, ਕਿਵੇਂ ਬੋਰਾ ਭਰਿਆ ਪਿਆ ਕੱਪੜਿਆਂ ਦਾ। ਤੇ ਹੁਣ ਮੇਰਾ ਸਿਰ ਦਰਦ ਹੋ ਰਿਹਾ ਭਾਈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਿਰ ਦਰਦ ਹੋ ਰਿਹਾ। ਤਾਂ ਹੀ ਮੈਂ ਕੈਪ ਵੀ ਲੈਤੀ ਹੋਈ ਆ ਤੇ ਕੁਛ ਕੰਮ ਹੋਰ ਪਏ ਨੇ, ਉਹਨਾਂ ਕਰਕੇ ਥੱਕ ਗਈ। ਹੁਣ ਮੈਂ ਬਣਾ ਕੇ ਪੀਣ ਲੱਗੀ ਹਾਂ ਕੌਫੀ ਕਿ ਥੋੜ੍ਹਾ ਜਿਹਾ ਰਿਲੀਫ ਮਿਲੇ, ਬਾਕੀ ਕੰਮ ਮੈਂ ਫੇਰ ਕਰੂੰਗੀ। ਅੱਜ ਮੈਂ ਬਹੁਤ ਸਾਰੇ ਕੰਮ ਕੀਤੇ ਨੇ। ਤੇ ਦੇਖੋ, ਫਰਿੱਜ ਵੀ ਪੂਰਾ ਚੰਗੀ ਤਰ੍ਹਾਂ ਕਲੀਨ ਕਰਕੇ ਜਿਹੜੇ ਡੱਬੇ ਸੀਗੇ ਉੱਥੇ ਉਹ ਕਰੇ, ਫਿਰ ਬਰਤਨ ਬੁਰਤਨ ਹੋਰ ਕਿਚਨ ਦਾ, ਕਿਉਂਕਿ ਕਿਚਨ ਦਾ ਉਹ ਟੁੱਟ ਗਿਆ, ਆਹ ਡਰਾਅ ਟੁੱਟ ਗਏ ਤੇ ਆਹ ਪੱਥਰ। ਹੁਣ ਇਹ ਇੱਕ ਦੋ ਦਿਨ ਦੇ ਵਿੱਚ ਮਿਸਤਰੀ ਤੋਂ ਬਾਅਦ ਦੇਖਾਂਗੇ, ਫਿਰ ਸਰਦੀ ਨਿਕਲੇ ਤੋਂ ਬਾਅਦ ਦੇਖਾਂਗੇ ਜਾਂ ਹੁਣ ਹੈ ਨਾ, ਜਦੋਂ ਵੀ ਟਾਈਮ ਆਇਆ। ਤੇ ਹੁਣ ਮੈਂ ਕਿਹਾ ਵੀ ਚਲੋ ਥੋੜ੍ਹਾ ਜਿਹਾ ਰਿਲੀਫ ਜਿਹਾ ਹੋ ਜਾਊਗਾ ਬੰਦੇ ਨੂੰ, ਹੈ ਨਾ। ਸਿਰ ਦਰਦ ਜਿਹੜੀ ਪ੍ਰੋਬਲਮ ਆ ਨਾ, ਇਹ ਜਦੋਂ ਸ਼ੁਰੂ ਹੋ ਜਾਂਦੀ ਆ, ਕਿਉਂਕਿ ਮਾਈਗ੍ਰੇਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ ਮੈਨੂੰ। ਮੇਰੇ ਫਿਰ ਨਾ ਸਿਰ ਦਰਦ ਦੇ ਨਾਲ ਨਾਲ ਮੇਰੇ ਨਾ ਪੂਰੀ ਪੇਨ ਹੁੰਦੀ ਆ। ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਜੀ ਵੀ ਜਦੋਂ ਆਪਾਂ ਨੂੰ ਇੰਨੀ ਥਕਾਵਟ ਹੋ ਜਵੇ, ਸਿਰ ਦਰਦ ਹੋ ਜਵੇ, ਤੇ ਆਪਾਂ ਨੂੰ ਕੀ ਟੈਬਲੇਟ ਵਗੈਰਾ ਲੈਣੀ ਚਾਹੀਦੀ ਆ, ਕੀ ਕਰਨਾ ਚਾਹੀਦਾ ਹੈ ਨਾ, ਮਾਈਗ੍ਰੇਨ ਕਰਕੇ ਜਾਂ ਕੁਛ ਵੀ ਲਾ ਲਓ। ਤੇ ਹੁਣ ਮੈਂ ਪੀਣ ਲੱਗੀ ਹਾਂ ਕੌਫੀ। ਆਹ ਦੋ ਪਾਊਚ ਪਾਉਂਗੀ ਕੌਫੀ ਦੇ, ਤਾਂ ਥੋੜ੍ਹਾ ਜਿਹਾ ਵਧੀਆ ਜਿਹਾ ਲੱਗੂਗਾ। ਕਿ ਇੱਕ ਪਾਊਚ ਨਾਲ ਨਾ ਕੌਫੀ ਇੰਨੀ ਮਤਲਬ ਸਟਰੋਂਗ ਜਿਹੀ ਨਹੀਂ ਬਣਦੀ, ਜਿਹੜੇ ਹਿਸਾਬ ਨਾਲ ਮੇਰੇ ਸਿਰ 'ਚ ਦਰਦ ਹੋ ਰਿਹਾ, ਤਾਂ ਕੌਫੀ ਮੈਨੂੰ ਸਟਰੋਂਗ ਹੀ ਚਾਹੀਦੀ ਆ। ਸੋ ਬਾਕੀ ਜੀ ਮੈਂ ਗੱਲਾਂ ਬਾਤਾਂ ਆਪਣੀਆਂ ਇੱਦਾਂ ਹੀ ਚੱਲਦੀਆਂ ਰਹਿਣਗੀਆਂ, ਕਿਉਂਕਿ ਸਰਦੀ ਦੇ ਵਿੱਚ ਇਹ ਦੱਸਿਓ ਭਾਈ, ਹੁਣ ਤੱਕ ਦੇ ਤੁਸੀਂ ਸਾਗ ਕਿੰਨੀ ਵਾਰ ਬਣਾ ਲਿਆ ਤੇ ਮੂਲੀਆਂ ਵਾਲੇ ਪਰੌਂਠੇ ਦੱਸਿਓ ਕਿੰਨੇ ਕਿੰਨੇ ਖਾ ਲਏ, ਕਿਉਂਕਿ ਮੈਂ ਨਹੀਂ ਖਾਧੇ। ਇੱਕ ਤਾਂ ਹੁਣ ਟਾਈਮ ਇੱਦਾਂ ਦਾ ਵੀ ਹੁਣ ਅੱਗੇ ਕੰਬਲ ਰਜਾਈਆਂ ਗਰਮ ਨਿਕਲ ਜਾਣਗੇ, ਇੱਕ ਮੂਲੀ ਵਾਲੇ ਪਰੌਂਠੇ ਖਾ ਕੇ। ਤੁਸੀਂ ਸਮਝਦਾਰ ਹੋ, ਮੇਰਾ ਇਸ਼ਾਰਾ ਸਮਝ ਗਏ। ਤੇ ਤਬੀਅਤ ਮੇਰੀ ਅੱਜ ਠੀਕ ਨਹੀਂ ਹੈਗੀ। ਦੇਖੋ, ਕੌਫੀ ਬਣ ਗਈ ਹੈ ਜੀ, ਉਬਾਲਾ ਜਿਹਾ ਆ ਗਿਆ ਕੌਫੀ ਨੂੰ। ਸੋ ਅੱਜ ਦਾ ਬਲੌਗ ਮੈਂ ਇਸੇ ਨਾਲ ਐਂਡ ਕਰਨ ਲੱਗੀ ਹਾਂ। ਤੇ ਸਾਰੇ ਜੇ ਕੋਈ ਮੇਰੇ ਇਹ ਬਲੌਗ ਛੋਟਾ ਜਿਹਾ ਦੇਖ ਰਿਹਾ ਵਾ, ਮਿੰਨੀ ਬਲੌਗ, ਤਾਂ ਮੈਨੂੰ ਕੋਈ ਡਾਕਟਰ ਜਾਂ ਕੋਈ ਵੈਦ ਜਾਂ ਕੁਛ ਵੀ ਭੈਣ ਭਰਾ ਮੈਨੂੰ ਇਹ ਚੀਜ਼ ਦਾ ਜ਼ਰੂਰ ਕੋਈ ਮੈਡੀਸਨ, ਕੋਈ ਐਕਸਰਸਾਈਜ਼ ਜ਼ਰੂਰ ਦੱਸਿਓ ਕਿ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਬਹੁਤ ਹੁੰਦੀ ਹੈ, ਬਹੁਤ ਜਲਦੀ। ਜਦੋਂ ਵੀ ਮੈਂ ਕੋਈ ਵਜਨ ਵਾਲਾ ਕੰਮ ਜਾਂ ਕੋਈ ਕੰਮ ਥੋੜ੍ਹਾ ਜ਼ਿਆਦਾ ਕਰ ਲਾਂ ਤਦ ਹੁੰਦੀ ਆ। ਸੋ ਬਾਏ ਬਾਏ ਜੀ, ਅੱਜ ਦਾ ਬਲੌਗ ਆਪਾਂ ਇਸੇ ਨਾਲ ਐਂਡ ਕਰਨ ਲੱਗੇ ਹਾਂ।